ਕੁਝ ਦੇਰ ਪਹਿਲਾਂ ਸਾਡੇ ਚੈਨਲ ਵੱਲੋਂ ਖਬਰ ਵਿਖਾਈ ਗਈ ਸੀ ਕਿ ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਨੂੰ ਵਹਿੰਦੀ ਜੈਂਤੀ ਕੀ ਰੌ ਨਦੀ ਦੇ ਵਿੱਚ ਇੱਕ ਲਵਾਰਸ ਗੱਡੀ ਪਈ ਸੀ। ਇਸ ਦੀ ਜਾਣਕਾਰੀ ਅਸੀਂ ਪੁਲਿਸ ਨੂੰ ਦਿੱਤੀ ਹੈ। ਮੌਕੇ ਤੇ ਹੁਣ ਪੁਲਿਸ ਦੀ ਟੀਮ ਪਹੁੰਚ ਗਈ। ਤੁਸੀਂ ਦੇਖੋ ਕਿ ਪੁਲਿਸ ਇਸ ਗੱਡੀ ਦੀ ਪੂਰੀ ਜਾਂਚ ਕਰ ਰਹੀ ਹੈ ਕਿ ਆਖਿਰ ਇਹ ਗੱਡੀ ਹੈ ਕਿਸ ਦੀ ਹੈ, ਵੈਰੀਫਾਈ ਕੀਤਾ ਜਾ ਰਿਹਾ। ਦੂਜੇ ਪਾਸੇ ਦੱਸ ਦਿੰਦੇ ਹਾਂ, ਹੁਣ ਜੇਸੀਬੀ ਮਸ਼ੀਨ ਵੀ ਮੰਗਾਈ ਜਾ ਰਹੀ ਹੈ ਕਿ ਇਸ ਨੂੰ ਬਾਹਰ ਕੱਢ ਕੇ ਪੁਲਿਸ ਆਪਣੇ ਕਬਜ਼ੇ 'ਚ ਲਏਗੀ। ਉਸ ਤੋਂ ਬਾਅਦ ਇਸ ਦੇ ਮਾਲਕ ਦਾ ਪਤਾ ਕੀਤਾ ਜਾਵੇਗਾ ਕਿ ਆਖਿਰ ਇਹ ਗੱਡੀ ਇਹ ਜਗ੍ਹਾ ਕਿਵੇਂ ਪਾਣੀ ਵਿੱਚ ਰੁੜ ਕੇ ਆਈ ਹੈ, ਕਿਉਂਕਿ ਇਸ ਦੇ ਵਿੱਚ ਕੌਣ ਸਵਾਰ ਸੀ, ਕਿਸ ਨੇ ਇਸ ਗੱਡੀ ਦੇ ਵਿੱਚ ਸਵਾਰ ਹੋ ਕੇ ਇਸ ਜਗ੍ਹਾ ਉੱਤੇ ਰੁੜੀ ਹੈ। ਕਾਫੀ ਸਵਾਲ ਜਿਹੜੀ ਪੁਲਿਸ ਜਾਂਚ ਦੇ ਵਿੱਚ ਲੱਗੀ ਹੋਈ ਹੈ। ਇਸ ਦੇ ਚਰਸੀ ਨੰਬਰ ਤੋਂ ਹੀ ਪਤਾ ਲੱਗ ਸਕਦਾ ਹੈ। ਦੂਜੇ ਪਾਸੇ ਕੋਈ ਇਸ ਤਰੀਕੇ ਦੀ ਨਿਸ਼ਾਨੀ ਵੀ ਇਸ ਗੱਡੀ 'ਚ ਮਿਲ ਸਕਦੀ ਹੈ। ਇਸ ਨੂੰ ਲੈ ਕੇ ਪੁਲਿਸ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ, ਕਿਉਂਕਿ ਪਿਛਲੇ ਦਿਨ ਤੁਸੀਂ ਦੇਖਿਆ ਹੋਵੇਗਾ ਇੱਕ ਜੀਪ ਰੁੜੀ ਸੀ, ਜਿਸ ਤੋਂ ਬਾਅਦ ਕੁਝ ਨੌਜਵਾਨ ਉਹਦੇ ਵਿੱਚ ਹੁੱਲੜਬਾਜ਼ ਸਵਾਰ ਹੋ ਕੇ ਨਦੀ ਨੂੰ ਕ੍ਰਾਸ ਕਰਨ ਲੱਗੇ ਸੀ, ਜਿਸ ਤੋਂ ਬਾਅਦ ਜਾ ਕੇ ਕੁਝ ਕਿਨਾਰੇ ਦੇ ਉੱਤੇ ਗੱਡੀ ਰੁਕ ਜਾਂਦੀ ਹੈ, ਫਿਰ ਉਹਨੂੰ ਜੇਸੀਬੀ ਮਸ਼ੀਨ ਦੇ ਨਾਲ ਰੈਸਕਿਊ ਕੀਤਾ ਜਾਂਦਾ ਹੈ। ਰੈਸਕਿਊ ਕਰਨ ਤੋਂ ਬਾਅਦ ਫਿਰ ਉਹਨਾਂ ਨੌਜਵਾਨਾਂ ਨੂੰ ਸਹੀ ਸਲਾਮਤ ਬਾਹਰ ਕੱਢ ਲਿਆ ਜਾਂਦਾ ਹੈ। ਜੀਪ ਦੀ ਬਹੁਤ ਬੁਰੀ ਹਾਲਤ ਹੋ ਗਈ ਸੀ, ਪਰ ਹੁਣ ਜਦੋਂ ਬਾਰਿਸ਼ਾਂ ਹਟੀਆਂ ਨੇ, ਪਾਣੀ ਉਤਰ ਚੁੱਕਾ ਹੈ, ਤਾਂ ਉਸ ਤੋਂ ਬਾਅਦ ਹੁਣ ਪਤਾ ਲੱਗਦਾ ਕਿ ਆਖਿਰ ਕਿੰਨਾ ਕੁ ਨੁਕਸਾਨ ਇਲਾਕੇ ਦੇ ਵਿੱਚ ਪਾਣੀ ਦੇ ਨਾਲ ਹੋਇਆ ਹੈ। ਤਾਂ ਇਹ ਗੱਡੀ ਤੁਸੀਂ ਦੇਖੋ ਕਿ ਐਂਡੈਵਰ ਗੱਡੀ ਲੱਗ ਰਹੀ ਹੈ ਫੋਰਡ ਵਾਲਿਆਂ ਦੀ, ਪਰ ਅਜੇ ਪੁਲਿਸ ਵੱਲੋਂ ਕੋਈ ਪੁਸ਼ਟੀ ਇਸ ਤਰੀਕੇ ਦੀ ਨਹੀਂ ਕੀਤੀ ਗਈ। ਪਰ ਜਿਸ ਤਰੀਕੇ ਨਾਲ ਹਾਲਾਤ ਲੱਗ ਰਹੇ ਨੇ, ਗੱਡੀ ਬਿਲਕੁਲ ਨਵੀਂ ਲੱਗ ਰਹੀ ਹੈ, ਪਰ ਇਸ ਦੀ ਹਾਲਤ ਉਹ ਕਰ ਦਿੱਤੀ ਹੈ ਕਿ ਜਿਵੇਂ ਤੁਸੀਂ ਦੇਖੋ ਕਿ ਕਾਫੀ ਕਬਾੜੀਆਂ ਦੇ ਕੋਲ ਇਸ ਤਰੀਕੇ ਦੀ ਗੱਡੀ ਦੀ ਹਾਲਤ ਮਿਲਦੀ ਹੈ, ਪਰ ਤੁਸੀਂ ਦੇਖੋ ਕਿ ਨਵੀਂ ਗੱਡੀ ਦਾ ਪਾਣੀ ਨੇ ਕੀ ਹਾਲਤ ਕੀਤੀ। ਅਗਰ ਇਸ ਦੇ ਵਿੱਚ ਕੋਈ ਬੰਦਾ ਸਵਾਰ ਸੀ ਤਾਂ ਉਹਦਾ ਕੀ ਹਾਲਾਤ ਹੋਏ ਹੋਣਗੇ, ਉਹ ਕੌਣ ਸਵਾਰ ਸੀ ਵਿੱਚ, ਜਾਂ ਫਿਰ ਉਸਨੇ ਕਿਵੇਂ ਪਾਣੀ ਦੇ ਵਿੱਚ ਇਸ ਗੱਡੀ ਨੂੰ ਵਾੜਿਆ, ਇਹ ਕਾਫੀ ਸਵਾਲ ਪੁਲਿਸ ਕੋਲ ਜਾਂਚ ਦੇ ਨੇ। ਪਰ ਜਿਸ ਤਰੀਕੇ ਨਾਲ ਹੁਣ ਇਸ ਗੱਡੀ ਨੂੰ ਕੱਢ ਕੇ ਵੈਰੀਫਾਈ ਕੀਤਾ ਜਾਵੇਗਾ। ਦੂਜੇ ਪਾਸੇ ਕਿ ਇਸ ਦੀ ਕੋਈ ਪਰਮਿਸ਼ਨ ਪੁਲਿਸ ਕੋਲ ਸੀ ਜਾਂ ਫਿਰ ਗੱਡੀ ਲਾਪਤਾ ਦੀ ਕੋਈ ਪਰਮਿਸ਼ਨ ਸੀ ਜਾਂ ਫਿਰ ਕੋਈ ਬੰਦੇ ਦੀ ਕੋਈ ਰਿਪੋਰਟ ਇਸ ਤਰੀਕੇ ਦੀ, ਤਾਂ ਇਸ ਨੂੰ ਲੈ ਕੇ ਸਾਡੇ ਨਾਲ ਰਜਿੰਦਰ ਸਿੰਘ ਨੇ, ਏਐਸਆਈ, ਜਿਹੜੇ ਇਸ ਮਾਮਲੇ ਵਿੱਚ ਮੌਕੇ ਤੇ ਪਹੁੰਚੇ ਨੇ। ਪੂਰੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਇਸ ਗੱਡੀ ਦੇ ਵਿੱਚ ਕੌਣ ਸਵਾਰ ਸੀ। ਰਜਿੰਦਰ ਸਿੰਘ ਜੀ, ਤੁਸੀਂ ਪਹੁੰਚੇ ਹੋ ਤਾਂ ਇਸ ਗੱਡੀ ਨੂੰ ਵੇਖਿਆ ਤਾਂ ਅਸੀਂ ਤੁਹਾਡੇ ਧਿਆਨ 'ਚ ਲਿਆਏ ਸੀ ਐਸਐਚਓ ਸਾਹਿਬ ਦੇ। ਹੁਣ ਤੁਸੀਂ ਮੌਕੇ ਤੇ ਪਹੁੰਚ ਗਏ ਤਾਂ ਇਸ ਬਾਰੇ ਕੀ ਲੱਗ ਰਿਹਾ ਕਿ ਕਿਸ ਤਰੀਕੇ ਨਾਲ ਇਹ ਜਿਹੜੀ ਗੱਡੀ ਇਸ ਜਗ੍ਹਾ ਉੱਤੇ ਰੁੜ ਕੇ ਆਈ ਹੈ? ਹਾਂਜੀ।
ਇਹ ਜੀ, ਮੈਨੂੰ ਐਸਐਚਓ ਸਾਹਿਬ ਵੱਲੋਂ ਹੁਕਮ ਹੋਇਆ, ਉਹਨਾਂ ਨੂੰ ਪਤਾ ਲੱਗਿਆ ਸੀ ਵੀ ਉੱਥੇ ਕੋਈ ਗੱਡੀ ਮਿਲੀ ਹੈ ਨਦੀ ਦੇ ਵਿੱਚ। ਤੇ ਮੈਂ ਪਹੁੰਚਿਆ ਮੌਕੇ ਤੇ। ਹੁਣ ਇਹਨੂੰ ਦੇਖਦੇ ਹਾਂ ਜੀ, ਜੇਸੀਬੀ ਮੰਗਾਈ ਹੈ ਤੇ ਇਹਨੂੰ ਵਿੱਚੋਂ ਦੱਬੀ ਹੋਈ ਹੈ, ਵਿੱਚੋਂ ਕੱਢ ਕੇ ਇਹਦਾ ਨੰਬਰ, ਚੈਸੀ ਨੰਬਰ ਵਗੈਰਾ ਜਾਂ ਹੋਰ ਕੋਈ ਪ੍ਰੂਫ ਇਹਦੇ ਵਿੱਚੋਂ ਮਿਲਦਾ ਹੈ ਤੇ ਉਹਦੇ ਵਿੱਚ ਵੈਰੀਫਾਈ ਕਰਾਂਗੇ ਵੀ ਇਹ ਕਿਸ ਤਰ੍ਹਾਂ ਤੇ ਕਿੱਥੋਂ ਰੁੜ ਕੇ ਆਈ ਹੈ ਤੇ ਉਹਦਾ ਸਾਰਾ ਇਹਦੇ ਪਿੱਛੇ ਤਹਿ ਤੱਕ ਜਾਵਾਂਗੇ ਜੀ। ਕੱਢ ਕੇ ਇਹਦਾ ਚੈਸੀ ਨੰਬਰ ਦੇਖ ਕੇ ਤੇ ਇਹਦਾ ਜਿਹੜਾ ਆ, ਇਹਦੇ ਅੰਦਰ ਕੋਈ ਡਾਕੂਮੈਂਟਸ ਜਿਹੜਾ ਮਿਲਦਾ ਆ, ਇਹਦਾ ਵੈਰੀਫਾਈ ਕਰਾਂਗੇ ਤੇ ਉਹਨਾਂ ਦੇ ਪਿੱਛੇ ਇਹਦੇ ਮਾਲਕ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਐਸਆਈ ਰਜਿੰਦਰ ਸਿੰਘ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਹੈ ਕਿ ਮੌਕੇ ਤੇ ਅਸੀਂ ਪਹੁੰਚ ਕੇ ਪੂਰੀ ਜਾਂਚ ਕੀਤੀ ਹੈ ਤੇ ਨਾਲ ਦੀ ਨਾਲ ਹੁਣ ਚਰਸੀ ਨੰਬਰ ਤੋਂ ਪਤਾ ਲੱਗੇਗਾ ਕਿ ਆਖਿਰ ਇਹ ਗੱਡੀ ਹੈ ਕਿਸ ਦੀ ਹੈ। ਜੇਸੀਬੀ ਮਸ਼ੀਨ ਮੰਗਾਈ ਹੈ ਤਾਂ ਪੁਲਿਸ ਆਪਣੇ ਕਬਜ਼ੇ ਦੇ ਵਿੱਚ ਇਸ ਗੱਡੀ ਨੂੰ ਲੈ ਰਹੀ ਹੈ, ਪਰ ਸਵਾਲ ਇਹ ਖੜੇ ਨੇ ਕਿ ਆਖਿਰ ਨਦੀ ਦੇ ਵਿੱਚ ਇਹ ਗੱਡੀ ਕਿਵੇਂ ਪਹੁੰਚੀ, ਕਿਵੇਂ ਰੁੜੀ, ਤਾਂ ਇਸ ਨੂੰ ਲੈ ਕੇ ਪੁਲਿਸ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਕਰੇਗੀ ਕਿ ਆਖਿਰ ਇਸ ਦਾ ਮਾਲਕ ਕੌਣ ਹੈ। ਮੈਂ ਸੁਮਿਤ ਦੇ ਨਾਲ ਹਰਤੇਜ ਸਿੰਘ।